ਤੁਸੀਂ ਬਾਜ਼ਾਰਾਂ 'ਚ ਜਾਓ, ਇਦਾਂ ਦਾ ਟੂ ਪੀਸ ਕੋਟ ਪੈਂਟ ਜਿੱਥੋਂ ਮਰਜ਼ੀ ਪਤਾ ਕਰ ਲਓ, ਟੂ ਪੀਸ ਕੋਟ ਪੈਂਟ ਬਾਜ਼ਾਰ ਦੇ ਵਿੱਚ ਦਸ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਤੁਹਾਨੂੰ ਅਸੀਂ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ ਦਵਾਂਗੇ। ਆਹ ਤਰਸੇਮ ਜਸੜਵਾਲ ਡਿਜ਼ਾਈਨ, ਇਹ ਤੁਹਾਨੂੰ ਬਾਜ਼ਾਰ 'ਚ ਬਾਰਾਂ ਹਜ਼ਾਰ ਦਾ, ਇੱਥੇ ਤੁਹਾਨੂੰ ਇਹ ਵੀ ਉਨੱਤੀ ਸੌ ਪਚਾਨਵੇਂ ਚ ਆਪਾਂ ਸਿਲਾਈ ਕਰਕੇ ਦੇ ਦੇਣਾ ਹੈਗਾ। ਜੇ ਕੋਈ ਸਾਡਾ ਸ਼ੌਕੀਨ ਵੀਰ ਆਉਂਦਾ, ਉਹ ਕਹਿੰਦਾ ਸਾਨੂੰ ਥ੍ਰੀ ਪੀਸ ਕੋਟ ਪੈਂਟ ਚਾਹੀਦਾ, ਜਿਹੜਾ ਬਾਜ਼ਾਰ ਦੇ ਵਿੱਚ ਥ੍ਰੀ ਪੀਸ ਕੋਟ ਪੈਂਟ ਦਾ ਰੇਟ ਪੰਦਰਾਂ ਹਜ਼ਾਰ ਰੁਪਈਆ, ਪਰ ਸਾਡੇ ਕੋਲ ਆ ਜਾਓ, ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ ਦਵਾਂਗੇ। ਹੁਣ ਕੁੜਤੇ ਪਜਾਮੇ ਦੇ ਕੋਈ ਬਾਈ ਸੌ ਰੁਪਈਆ ਖਰਚਣ ਦੀ ਲੋੜ ਨਹੀਂ, ਕੋਈ ਪੱਚੀ ਸੌ ਰੁਪਈਆ ਖਰਚਣ ਦੀ ਲੋੜ ਨਹੀਂ। ਬਾਈ ਸੌ ਵਾਲਾ ਕੁੜਤਾ ਪਜਾਮਾ ਵੀ ਤੁਹਾਨੂੰ ਅੱਠ ਸੌ ਪਚਾਨਵੇਂ 'ਚ ਦਵਾਂਗੇ, ਉਹ ਵੀ ਸਿਲਾਈ ਕਰਕੇ। ਬਾਜ਼ਾਰਾਂ 'ਚ ਸ਼ੇਰਵਾਨੀਆਂ ਦਾ ਕਿਰਾਇਆ ਪਤਾ ਕਰ ਲਓ, ਅੱਠ ਅੱਠ ਹਜ਼ਾਰ, ਨੌ ਨੌ ਹਜ਼ਾਰ, ਦਸ ਦਸ ਹਜ਼ਾਰ। ਜੇ ਤੁਸੀਂ ਖਰੀਦਣ ਜਾਂਦੇ ਹੋ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ, ਪਰ ਸਾਡੇ ਕੋਲ ਆ ਜਾਓ, ਰਸੀਤੀ ਸਿਲਾਈ ਸ਼ੇਰਵਾਨੀ ਸਿਲਾਈ ਕਰਕੇ ਬਾਜ਼ਾਰ ਦਾ ਰੇਟ ਪੰਦਰਾਂ ਹਜ਼ਾਰ, ਸਾਡੇ ਕੋਲੋਂ ਸਿਰਫ ਪੈਂਹਠ ਸੌ ਰੁਪਏ 'ਚ ਲੈ ਜਾਓ। ਬਾਜ਼ਾਰ ਦੇ ਵਿੱਚ ਜਾਓਗੇ ਤਾਂ ਪੰਜਾਹ ਪਚਵੰਜਾ ਹਜ਼ਾਰ ਦਾ ਪੂਰਾ ਸੈੱਟ ਮਿਲਣਾ, ਸਾਡੇ ਕੋਲ ਆ ਜਾਓ, ਪੰਜਾਹ ਹਜ਼ਾਰ ਵਾਲਾ ਸੈੱਟ ਸਿਰਫ ਵੀਹ ਹਜ਼ਾਰ ਰੁਪਏ 'ਚ। ਵੀਹ ਹਜ਼ਾਰ ਰੁਪਏ ਦੇ ਵਿੱਚ ਤਿੰਨ ਕੋਟ ਪੈਂਟ ਸਿਲਾਈ ਕਰਕੇ ਦਵਾਂਗੇ, ਸ਼ਰਟ ਨਾਲ ਦਵਾਂਗੇ, ਟਾਈ ਨਾਲ ਦਵਾਂਗੇ, ਤਿੰਨ ਕੋਟ ਪੈਂਟ ਦੇ ਨਾਲ ਕੁੜਤਾ ਪਜਾਮਾ ਦਵਾਂਗੇ, ਨਾਲ ਤੁਹਾਨੂੰ ਸ਼ੇਰਵਾਨੀ ਦਵਾਂਗੇ।
ਦੇਖੋ ਜੀ, Matu Shree Dastar ਪਹਿਲੀ ਗੱਲ ਤਾਂ ਕੋਈ ਝੋਲਾ ਛਾਪ ਬ੍ਰਾਂਡ ਨਹੀਂ ਹੈਗਾ। ਦੂਸਰੀ ਗੱਲ, ਅਸੀਂ ਕੋਈ ਲਾਟੀਏ ਨਹੀਂ ਹੈਗੀ, ਨਾ ਕਿਸੇ ਤੋਂ ਲਾਟ ਚੱਕ ਕੇ ਚੀਜ਼ ਵੇਚਦੇ ਆ। ਆ ਮਾਤੂ ਸ਼੍ਰੀ ਟੈਕਸਟਾਈਲ ਉੱਨੀ ਸੌ ਸੱਤਰ ਚੈੱਕ ਕਰ ਲਓ ਤੇ ਕੱਪੜੇ ਦੀ ਕੁਆਲਿਟੀ ਆ ਚੈੱਕ ਕਰੋ। ਇਹ ਕੱਪੜੇ ਦੀ ਆਵਾਜ਼ ਤੋਂ ਪਤਾ ਲੱਗਦਾ। ਕੁੜਤਾ ਪਜਾਮਾ ਸਾਡੇ ਕੋਲ ਗੀਜ਼ਾ ਕਾਟਨ ਦਾ ਵੀ ਹੈਗਾ, ਸੀਆਰਾਮ ਰੇਮੰਡ ਦਾ ਵੀ ਹੈਗਾ, ਪਰ ਮਾਰਕੀਟ ਨਾਲੋਂ ਇਹ ਵੀ ਅੱਧੇ ਰੇਟ ਤੇ।
ਆਹ ਦੇਖੋ ਸ਼ਰਟਾਂ ਚੈੱਕ ਕਰ ਲਓ, ਜਿਹੜੇ ਤੁਸੀਂ ਆਫਿਸ 'ਚ ਕੰਮ ਕਰਦੇ ਹੋ, ਬੈਂਕ 'ਚ ਕੰਮ ਕਰਦੇ ਹੋ, ਦੇਖੋ ਸਾਡੇ ਕੋਲ ਤਿੰਨ ਸਾਢੇ ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ, ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਚਾਹੀਦੀ ਹੈ ਤੁਸੀਂ ਲੈ ਕੇ ਜਾ ਸਕਦੇ ਆ।
ਦੇਖੋ ਫੈਬਰਿਕ ਵੀ ਸਾਰੇ ਹੈਗੇ, ਸਟਾਈਲ ਵੀ ਸਾਰੇ ਹੈਗੇ, ਇਹ ਸਾਰੀਆਂ ਚੀਜ਼ਾਂ ਬਣਾ ਦਿੰਨੇ ਆ।
ਹੂੰ ਸਾਡੇ ਕੋਲ ਰੂਬੀਆ ਫੁੱਲ ਵੈਲ ਦੇ ਵਿੱਚ ਆ ਦੇਖੋ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਜੋ ਜੇ ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, ਇਸ ਗੱਲ ਦੀ ਗਾਰੰਟੀ ਆ, ਤਿੰਨ ਮਹੀਨੇ ਦੇ ਅੰਦਰ ਤੁਸੀਂ ਬਦਲ ਕੇ ਨਵੀਂ ਪੱਗ ਲੈ ਕੇ ਜਾ ਸਕਦੇ ਆ। ਚਲੋ ਜੀ, ਵਿਆਹਾਂ ਸ਼ਾਦੀਆਂ ਦਿਨ ਆ ਗਿਆ ਜੀ, ਪੰਜਾਬ ਦੇ ਮੁੰਡੇ ਦੀਆਂ ਟੌਰਾਂ ਕੱਢ ਦਾਂਗੇ। ਜਿਹੜੇ ਸਾਡੀ ਬਾਜ਼ਾਰਾਂ ਦੇ ਵਿੱਚ ਲੁੱਟਾਂ ਹੁੰਦੀਆਂ ਨਾ, ਉਹ ਵੀ ਬੰਦ ਕਰ ਦਿਆਂਗੇ। ਵੀਡੀਓ ਐਂਡ ਤੱਕ ਦੇਖ ਲਿਓ। ਆਹ ਦੇਖੋ ਵੱਡੇ ਫਾਇਦੇ, ਤੁਸੀਂ ਬਾਜ਼ਾਰਾਂ 'ਚ ਜਾਓ, ਇਦਾਂ ਦਾ ਟੂ ਪੀਸ ਕੋਟ ਪੈਂਟ ਜਿੱਥੋਂ ਮਰਜ਼ੀ ਪਤਾ ਕਰ ਲਓ, ਟੂ ਪੀਸ ਕੋਟ ਪੈਂਟ ਬਾਜ਼ਾਰ ਦੇ ਵਿੱਚ ਦਸ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਤੁਹਾਨੂੰ ਅਸੀਂ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ ਦਵਾਂਗੇ। ਇਹਦੇ ਵਿੱਚ ਡਿਜ਼ਾਈਨ ਚਾਹੇ ਤੁਸੀਂ ਇਦਾਂ ਦਾ ਲੈ ਲਓ, ਭਾਵੇਂ ਤੁਸੀਂ ਡਿਜ਼ਾਈਨ ਸ਼ਹਿਰੀ ਸਟਾਈਲ ਲੈ ਲਓ। ਦੇਖੋ ਇੱਕ ਹੋਰ ਫਾਇਦਾ ਕਰ ਦਿੰਦੇ ਆ, ਆਹ ਤਰਸੇਮ ਜਸੜਵਾਲ ਡਿਜ਼ਾਈਨ, ਇਹ ਤੁਹਾਨੂੰ ਬਾਜ਼ਾਰ 'ਚ ਬਾਰਾਂ ਹਜ਼ਾਰ ਦਾ, ਇੱਥੇ ਤੁਹਾਨੂੰ ਇਹ ਵੀ ਉਨੱਤੀ ਸੌ ਪਚਾਨਵੇਂ ਚ ਆਪਾਂ ਸਿਲਾਈ ਕਰਕੇ ਦੇ ਦੇਣਾ ਹੈਗਾ। ਜੇ ਕੋਈ ਸਾਡਾ ਸ਼ੌਕੀਨ ਵੀਰ ਆਉਂਦਾ, ਉਹ ਕਹਿੰਦਾ ਸਾਨੂੰ ਥ੍ਰੀ ਪੀਸ ਕੋਟ ਪੈਂਟ ਚਾਹੀਦਾ, ਜਿਹੜਾ ਬਾਜ਼ਾਰ ਦੇ ਵਿੱਚ ਥ੍ਰੀ ਪੀਸ ਕੋਟ ਪੈਂਟ ਦਾ ਰੇਟ ਪੰਦਰਾਂ ਹਜ਼ਾਰ ਰੁਪਈਆ, ਪਰ ਸਾਡੇ ਕੋਲ ਆ ਜਾਓ, ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ ਦਵਾਂਗੇ। ਹੁਣ ਕੁੜਤੇ ਪਜਾਮੇ ਦੇ ਕੋਈ ਬਾਈ ਸੌ ਰੁਪਈਆ ਖਰਚਣ ਦੀ ਲੋੜ ਨਹੀਂ, ਕੋਈ ਪੱਚੀ ਸੌ ਰੁਪਈਆ ਖਰਚਣ ਦੀ ਲੋੜ ਨਹੀਂ। ਬਾਈ ਸੌ ਵਾਲਾ ਕੁੜਤਾ ਪਜਾਮਾ ਵੀ ਤੁਹਾਨੂੰ ਅੱਠ ਸੌ ਪਚਾਨਵੇਂ 'ਚ ਦਵਾਂਗੇ, ਉਹ ਵੀ ਸਿਲਾਈ ਕਰਕੇ। ਬਾਜ਼ਾਰਾਂ 'ਚ ਸ਼ੇਰਵਾਨੀਆਂ ਦਾ ਕਿਰਾਇਆ ਪਤਾ ਕਰ ਲਓ, ਅੱਠ ਅੱਠ ਹਜ਼ਾਰ, ਨੌ ਨੌ ਹਜ਼ਾਰ, ਦਸ ਦਸ ਹਜ਼ਾਰ। ਜੇ ਤੁਸੀਂ ਖਰੀਦਣ ਜਾਂਦੇ ਹੋ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ, ਪਰ ਸਾਡੇ ਕੋਲ ਆ ਜਾਓ, ਰਸੀਤੀ ਸਿਲਾਈ ਸ਼ੇਰਵਾਨੀ ਸਿਲਾਈ ਕਰਕੇ ਬਾਜ਼ਾਰ ਦਾ ਰੇਟ ਪੰਦਰਾਂ ਹਜ਼ਾਰ, ਸਾਡੇ ਕੋਲੋਂ ਸਿਰਫ ਪੈਂਹਠ ਸੌ ਰੁਪਏ 'ਚ ਲੈ ਜਾਓ। ਜਿਹੜੇ ਸਾਡੇ ਸ਼ੌਕੀਨ ਵੀਰ ਹੈਗੇ ਆ, ਕਹਿੰਦੇ ਵੀ ਸਾਨੂੰ ਟੌਪ ਦੀ ਚੀਜ਼ ਚਾਹੀਦੀ ਆ, ਕੁੜਤੇ ਪਜਾਮੇ ਲਗਜ਼ਰੀ ਚਾਹੀਦੇ ਆ, ਉਹਦੇ ਉੱਤੇ ਡਿਜ਼ਾਈਨਰ ਸਾਨੂੰ ਬਾਸਕਟਾਂ ਚਾਹੀਦੀਆਂ, ਨਾਲ ਮੈਚ ਦੀ ਪੱਗ ਚਾਹੀਦੀ ਆ। ਦੇਖੋ ਡਿਜ਼ਾਈਨਰ ਕੁੜਤਾ ਪਜਾਮਾ, ਡਿਜ਼ਾਈਨਰ ਬਾਸਕਟ, ਪੱਗਾਂ ਦੇ ਵਿੱਚ ਵੀ ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗ ਫੇਡ ਹੋ ਜਾਵੇ, ਤਿੰਨ ਮਹੀਨੇ ਤੁਸੀਂ ਬਦਲ ਕੇ ਲੈ ਕੇ ਜਾ ਸਕਦੇ ਆ। ਜਿਹੜੀ ਆਪਾਂ ਬਾਸਕਟ ਦੀ ਗੱਲ ਕਰਦੇ ਆ, ਚੈੱਕ ਕਰੋ, ਚਾਹੇ ਤੁਸੀਂ ਚਾਰ ਜੇਬਾਂ ਲਵਾ ਲਓ, ਦੋ ਲਵਾ ਲਓ, ਬਟਨ ਚੇਂਜ ਕਰਾ ਲਓ, ਕਲਰ ਜਿੱਦਾਂ ਦਾ ਮਰਜ਼ੀ ਬਣਾ ਲਓ, ਇਹਦੇ ਵਿੱਚ ਵੀ ਬਹੁਤ ਸਾਰੀ ਰੇਂਜ ਤੁਹਾਨੂੰ ਮਿਲ ਜਾਣੀ ਆ। ਹੁਣ ਵੱਡਾ ਫਾਇਦਾ ਤੁਹਾਨੂੰ ਅਸੀਂ ਕਰਨਾ ਹੈਗਾ, ਜਿਨ੍ਹਾਂ ਦੇ ਘਰ ਵਿਆਹ ਸ਼ਾਦੀਆਂ, ਮੰਨ ਲਓ ਤੁਸੀਂ ਤਿੰਨ ਕੋਟ ਪੈਂਟ ਲੈਣੇ ਆ, ਇੱਕ ਕੁੜਤਾ ਪਜਾਮਾ ਲੈਣਾ, ਇੱਕ ਸ਼ੇਰਵਾਨੀ ਲੈਣੀ ਆ, ਇਹ ਤੁਸੀਂ ਹੁਣ ਸੁਣ ਲਓ, ਬਾਜ਼ਾਰ 'ਚ ਆਉਂਗੇ ਦਸ ਹਜ਼ਾਰ, ਦਸ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਇਹ ਤੁਸੀਂ ਪੱਚੀ ਸੌ ਆ ਤੁਸੀਂ ਲਓਗੇ ਪੰਦਰਾਂ ਹਜ਼ਾਰ ਦੀ। ਮਤਲਬ ਆ ਜਿਹੜੇ ਪੂਰੇ ਸੈੱਟ ਹੈਗੇ ਆ, ਤੁਹਾਨੂੰ ਤਿੰਨ ਕੋਟ ਪੈਂਟ ਦਵਾਂਗੇ, ਦੋ ਕੋਟ ਪੈਂਟ ਟੂ ਪੀਸ, ਇੱਕ ਥ੍ਰੀ ਪੀਸ ਦਵਾਂਗੇ, ਕੁੜਤਾ ਪਜਾਮਾ ਸਿਲਾਈ ਕਰਕੇ ਦਵਾਂਗੇ, ਸ਼ੇਰਵਾਨੀ ਦਵਾਂਗੇ। ਬਾਜ਼ਾਰ ਦੇ ਵਿੱਚ ਜਾਓਗੇ ਤਾਂ ਪੰਜਾਹ ਪਚਵੰਜਾ ਹਜ਼ਾਰ ਦਾ ਪੂਰਾ ਸੈੱਟ ਮਿਲਣਾ, ਸਾਡੇ ਕੋਲ ਆ ਜਾਓ ਪੰਜਾਹ ਹਜ਼ਾਰ ਵਾਲਾ ਸੈੱਟ ਸਿਰਫ ਵੀਹ ਹਜ਼ਾਰ ਰੁਪਏ 'ਚ। ਵੀਹ ਹਜ਼ਾਰ ਰੁਪਏ ਦੇ ਵਿੱਚ ਤਿੰਨ ਕੋਟ ਪੈਂਟ ਸਿਲਾਈ ਕਰਕੇ ਦਵਾਂਗੇ, ਸ਼ਰਟ ਨਾਲ ਦਵਾਂਗੇ, ਟਾਈ ਨਾਲ ਦਵਾਂਗੇ, ਤਿੰਨ ਕੋਟ ਪੈਂਟ ਦੇ ਨਾਲ ਕੁੜਤਾ ਪਜਾਮਾ ਦਵਾਂਗੇ, ਨਾਲ ਤੁਹਾਨੂੰ ਸ਼ੇਰਵਾਨੀ ਦਵਾਂਗੇ। ਬਾਈ ਜੀ ਇੰਨੇ ਦੀ ਸਿਲਾਈ ਨਹੀਂ ਹੈਗੀ ਜਿਹੜਾ ਤੁਸੀਂ ਪੈਕੇਜ ਕਰਤਾ, ਪੰਜਾਹ ਪਚਵੰਜਾ ਹਜ਼ਾਰ ਤੋਂ ਘੱਟ ਕੋਈ ਨਹੀਂ ਹੁੰਦਾ, ਤੁਸੀਂ ਵੀਹ ਹਜ਼ਾਰ ਰੁਪਏ 'ਚ ਦੇ ਰਹੇ ਹੋ, ਸੱਚ ਹੈ ਜੀ ਇਹ?
ਦੇਖੋ ਜੀ, ਪੰਜਾਹ ਪਚਵੰਜਾ ਹਜ਼ਾਰ ਲੋਕਾਂ ਦੀਆਂ ਕੱਲੀਆਂ ਸਮਾਈਆਂ ਲੱਗ ਜਾਂਦੇ, ਕੱਪੜੇ ਦੀ ਗੱਲ ਬਾਅਦ ਚ ਹੁੰਦੀ ਆ। ਦੇਖੋ ਤੁਹਾਡੇ ਵਿਆਹ ਸ਼ਾਦੀ ਦਾ ਫੰਕਸ਼ਨ ਆ ਗਿਆ, ਤੁਸੀਂ ਮਾਤੂ ਸ਼੍ਰੀ ਦਸਤਾਰ ਪੁਤਲੀ ਘਰ ਆ ਜਾਓ। ਇਸ Pultighar Chowk ਦੇ ਵਿੱਚ ਹੀ, ਜਿੱਥੇ ਇਸ ਕੋਟ ਪੈਂਟ ਦੀ ਸਵਾਈ ਪੰਜ ਪੰਜ ਛੇ ਛੇ ਹਜ਼ਾਰ ਆ, ਪਰ ਅਸੀਂ ਉਨੱਤੀ ਸੌ ਪਚਾਨਵੇਂ ਲੈ ਰਹੇ ਹਾਂ। ਔਰ ਕੱਪੜਾ ਕੋਈ ਮਾੜਾ ਨਹੀਂ ਲਾ ਰਹੇ, ਟੌਪ ਕਲਾਸ ਦੇ ਸਾਡੇ ਕੋਲ ਯੂਪੀ ਦੇ ਬੈਸਟ ਕਾਰੀਗਰ ਆ, ਮੁਸਲਮਾਨ ਭਰਾ ਕਾਰੀਗਰ ਆ, ਜਿਹੜੇ ਮਾਤੂ ਸ਼੍ਰੀ ਦਸਤਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਗਏ ਆ। ਕਹਿੰਦੇ Pultighar Chowk ਦੇ ਵਿੱਚ ਹੁਣ ਆਮ ਲੋਕਾਂ ਨਾਲ ਠੱਗੀ ਨਹੀਂ ਹੋਣ ਦੇਣੀ
ਬਾਈ ਜੀ ਮੈਂ ਹੈਰਾਨ ਪਤਾ ਕਿਸ ਗੱਲ ਤੋਂ ਆ, ਦੇਖੋ ਤਰਸੇਮ ਜੱਸੜ ਵਾਲਾ ਡਿਜ਼ਾਈਨ ਆ, ਮੁੰਡੇ ਪਸੰਦ ਬਹੁਤ ਕਰਦੇ ਆ।
ਜੀ।
ਇਹਦਾ ਬਾਜ਼ਾਰ 'ਚ ਪੰਜ ਹਜ਼ਾਰ ਰੁਪਏ ਇਕੱਲੀ ਸਿਲਾਈ ਆ, ਤੁਸੀਂ ਕਹਿ ਰਹੇ ਹੋ ਉਨੱਤੀ ਸੌ ਪਚਾਨਵੇਂ 'ਚ ਇਹ ਵੀ ਸਿਲਾਈ ਕਰਕੇ ਦੇ ਦੇਣਾ।
ਭਾਜੀ ਪੰਦਰਾਂ ਹਜ਼ਾਰ ਰੁਪਏ ਸਮਾਈ ਹੈ ਕੱਲੀ ਇਸ ਕੋਟ ਪੈਂਟ ਦੀ। ਅਸੀਂ ਚੈਲੰਜ ਕਰਕੇ ਕਹਿੰਦੇ ਆ ਇਹ ਵੀ ਉਨੱਤੀ ਸੌ ਪਚਾਨਵੇਂ 'ਚ, ਚਾਹੇ ਜੋਧਪੁਰੀ ਸਟਾਈਲ ਲੈਣਾ ਇਹ ਵੀ ਉਨੱਤੀ ਸੌ ਪਚਾਨਵੇਂ 'ਚ, ਸਿੰਪਲ ਐਸਬੀ ਬਣਾਉਣਾ ਇਹ ਵੀ ਉਨੱਤੀ ਸੌ ਪਚਾਨਵੇਂ 'ਚ। ਆਹ ਥ੍ਰੀ ਪੀਸ ਦੀ ਗੱਲ ਕਰ ਲਓ ਭਾਜੀ, ਤੀਹ ਤੀਹ ਚਾਲੀ ਚਾਲੀ ਹਜ਼ਾਰ ਰੁਪਏ ਲੈ ਲੈਂਦੇ ਆ ਵਧੀਆ ਕੋਟ ਪੈਂਟ ਤਿਆਰ ਕਰਕੇ ਦੇਣ ਦਾ। ਰਾਇਲ ਕਲਾਸ ਕੋਟ ਪੈਂਟ ਇਹ ਵੀ ਸੈਂਤੀ ਸੌ ਸੱਠ 'ਚ। ਕੁੜਤਾ ਪਜਾਮਾ ਗੀਜ਼ਾ ਕਾਟਨ ਦਾ, ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਦੇ ਰਹੇ ਆ ਅੱਠ ਸੌ ਪਚਾਨਵੇਂ ਰੁਪਏ ਕੱਲੀ ਸਵਾਈ ਹੁੰਦੀ ਆ, ਅਸੀਂ ਸਟਿਚ ਕਰਕੇ ਕੱਪੜਾ ਨਾਲ ਲਾ ਕੇ ਦੇ ਰਹੇ ਆ। ਸ਼ੇਰਵਾਨੀ ਦੀ ਸਵਾਈ ਵੀ ਬਹੁਤ ਜ਼ਬਰਦਸਤ ਆ, ਮਾਰਕੀਟ ਦੇ ਵਿੱਚ ਪੰਦਰਾਂ ਹਜ਼ਾਰ ਕੱਲਾ ਰੈਂਟ ਭਰਦੇ ਹੋ ਤੁਸੀਂ, ਅਸੀਂ ਪੈਂਹਠ ਸੌ ਛੇ ਹਜ਼ਾਰ 'ਚ ਸ਼ੇਰਵਾਨੀ ਰੈਡੀ ਕਰਕੇ ਦੇ ਦਿੰਦੇ ਆ
ਬਾਈ ਜੀ ਇਹਦਾ ਦਾਅਵਾ ਤੁਸੀਂ ਕਰਤਾ ਬਈ ਸਾਡੇ ਕੋਲ ਆ ਜਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਲੈ ਜਾਓ।
ਜੀ।
ਮੈਨੂੰ ਇੱਕ ਗੱਲ ਦੱਸ ਦਿਓ, ਕੱਪੜਾ ਸਾਡੇ ਕੋਲ ਕਿੱਦਾਂ ਦਾ, ਰੰਗ ਸਾਰੇ ਹੈਗੇ, ਕਿਤੇ ਏਦਾਂ ਤਾਂ ਨਹੀਂ ਵੀ ਇੱਕ ਦੋ ਰੰਗ ਆ ਜਿਹੜਾ ਬੱਜਾ ਖੱਜਿਆ ਤੁਹਾਡਾ ਲੋਟ ਹੈਗਾ ਉਹ ਕੱਢ ਰਹੇ ਹੋ? ਇਸ ਗੱਲ ਦੀ ਵੀ ਗਾਰੰਟੀ ਦਿਓ ਵੀ ਉਨੱਤੀ ਸੌ ਪਚਾਨਵੇਂ 'ਚ ਕੱਪੜਾ ਵੀ ਏ ਕਲਾਸ ਹੈਗਾ।
ਦੇਖੋ ਜੀ, ਮਾਤੂ ਸ਼੍ਰੀ ਦਸਤਾਰ ਪਹਿਲੀ ਗੱਲ ਤਾਂ ਕੋਈ ਝੋਲਾ ਛਾਪ ਬ੍ਰਾਂਡ ਨਹੀਂ ਹੈਗਾ। ਦੂਸਰੀ ਗੱਲ, ਅਸੀਂ ਕੋਈ ਲਾਟੀਆਂ ਨਹੀਂ ਹੈਗੀ, ਨਾ ਕਿਸੇ ਤੋਂ ਲਾਟ ਚੱਕ ਕੇ ਚੀਜ਼ ਵੇਚਦੇ ਆ। ਆ ਮਾਤੂ ਸ਼੍ਰੀ ਟੈਕਸਟਾਈਲ ਉੱਨੀ ਸੌ ਸੱਤਰ ਚੈੱਕ ਕਰ ਲਓ ਤੇ ਕੱਪੜੇ ਦੀ ਕੁਆਲਿਟੀ ਆ ਚੈੱਕ ਕਰੋ।
ਇਹ ਕੱਪੜੇ ਦੀ ਆਵਾਜ਼ ਤੋਂ ਪਤਾ ਲੱਗਦਾ। ਰੰਗਾਂ ਵਿੱਚ ਹੀ ਚੈੱਕ ਕਰ ਲਓ, ਚਾਹੇ ਲਾਈਟ ਕਲਰ ਬਣਾ ਲਓ, ਚਾਹੇ ਡਾਰਕ ਬਣਾ ਲਓ, ਜਿੱਦਾਂ ਤੁਹਾਡੇ ਮਨਪਸੰਦ ਦਾ ਰੰਗ। ਔਰ ਦੂਸਰੀ ਗੱਲ, ਫੋਟੋ ਲਿਆਓ ਕਿਸੇ ਵੀ ਕਲਰ ਦੀ, ਉਹ ਵੀ ਅਸੀਂ ਰੈਡੀ ਕਰਕੇ ਦੇ ਦਾਂਗੇ। ਸਾਡੇ ਕੋਲ ਲਗਜ਼ਰੀ ਕੋਟ ਪੈਂਟ ਵੀ ਹੈਗੇ ਆ, ਇਟਾਲੀਅਨ ਫੈਬਰਿਕ ਵੀ ਹੈਗੇ ਆ, ਸਭ ਤੋਂ ਵੱਡੀ ਗੱਲ ਆ ਬ੍ਰਾਂਡ ਵੀ ਹੈਗੇ ਆ, ਸੀਆਰਾਮ, ਰੇਮੰਡ, ਕਲੱਬ ਇਟਾਲੀਆ, ਟੌਪ ਦੇ ਬ੍ਰਾਂਡ ਹੈਗੇ ਆ। ਪਰ ਸਾਡੇ ਕੋਲ ਹੈ ਕੀ ਨਹੀਂ, ਸਾਡੇ ਕੋਲ ਕੈਂਚੀ ਨਹੀਂ ਹੈਗੀ ਲੋਕਾਂ ਦੀ ਜੇਬ ਤੇ ਚਲਾਉਣ ਵਾਲੀ। ਪੰਜ ਸੱਤ ਹਜ਼ਾਰ 'ਚ ਸਟਿਚਿੰਗ ਕਰਕੇ ਸੀਆਰਾਮ ਵੀ ਦੇ ਦਾਂਗੇ ਜੀ।
ਦੇਖੋ ਕੋਟ ਪੈਂਟ ਦਾ ਫਾਇਦੇ ਕਰਤੇ। ਆਹ ਦੇਖੋ, ਹੁਣ ਵਿਆਹਾਂ ਸ਼ਾਦੀਆਂ ਦਾ ਟਾਈਮ ਆ ਗਿਆ, ਤੁਸੀਂ ਸ਼ੇਰਵਾਨੀਆਂ ਵੀ ਲੈਣੀਆਂ ਮੁੰਡਿਆਂ ਨੇ ਆ ਕੇ, ਕਿਸੇ ਨੇ ਵਿਆਹ ਵਾਲੇ ਦਿਨ ਪਾਉਣ ਲਈ ਲੈਣੀਆਂ, ਕਿਸੇ ਨੇ ਪਾਰਟੀ ਤੇ ਜਾ ਕੇ ਪਾਉਣ ਲਈ ਲੈਣੀਆਂ, ਕਿਸੇ ਨੇ ਫਾਦਰ ਐਂਡ ਸਨ ਨੇ ਲੈਣੀਆਂ, ਕਿਸੇ ਨੇ ਹਸਬੈਂਡ ਵਾਈਫ ਨੇ ਮੈਚਿੰਗ ਕਰਨੀਆਂ। ਸੋ ਮੈਨੂੰ ਇਹ ਦੱਸੋ ਵੀ ਸ਼ੇਰਵਾਨੀਆਂ ਦੇ ਵਿੱਚ ਕਿੰਨੇ ਕੁ ਤਰ੍ਹਾਂ ਦੀ ਰੇਂਜ ਆ? ਕਿਸੇ ਨੇ ਫੈਮਿਲੀ ਇਦਾਂ ਦਾ ਪੂਰਾ ਜਿਹੜਾ ਤਿਆਰ ਕਰਾਉਣਾ ਹੈਗਾ ਆਪਣਾ ਸਿਸਟਮ, ਉਹ ਵੀ ਤੁਸੀਂ ਕਰ ਦਿੰਦੇ ਹੋ? ਇਹਦੇ ਵਿੱਚ ਵੀ ਦੱਸੋ, ਜਿਵੇਂ ਹਸਬੈਂਡ ਵਾਈਫ ਦੀ ਮੈਚਿੰਗ ਬਣੀ ਹੈਗੀ ਆ, ਇਹਦਾ ਦੱਸੋ।
ਦੇਖੋ ਜੀ, ਰਾਇਲ ਕਲਾਸ ਲਗਜ਼ਰੀ ਸਾਡੇ ਕੋਲੇ ਚੀਜ਼ਾਂ ਹੈਗੀਆਂ ਵਾ। ਦੇਖੋ ਫੈਬਰਿਕ ਵੀ ਸਾਰੇ ਹੈਗੇ, ਸਟਾਈਲ ਵੀ ਸਾਰੇ ਹੈਗੇ, ਇਹ ਸਾਰੀਆਂ ਚੀਜ਼ਾਂ ਬਣਾ ਦਿੰਨੇ ਆ।
ਹੂੰ
ਦੇਖੋ ਹੁਣ ਅੰਬਾਨੀ ਅਡਾਨੀ ਦੇ ਮੁੰਡੇ ਨਹੀਂ ਇਹ ਚੀਜ਼ਾਂ ਪਾਣਗੇ, ਆਮ ਲੋਕ ਵੀ ਪਾਣਗੇ ਬਹੁਤ ਘੱਟ ਰੇਟਾਂ ਦੇ ਵਿੱਚ। ਆਹ ਕੱਪੜੇ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ, ਚਾਹੇ ਤੁਸੀਂ ਬਾਸਕਟ ਬਣਾਉਣੀ ਆ, ਬਲੇਜ਼ਰ ਬਣਾਉਣਾ ਵਾ, ਕੋਟ ਪੈਂਟ ਬਣਾਉਣਾ, ਚਾਹੇ ਸ਼ੇਰਵਾਨੀ ਬਣਾਉਣੀ, ਉਹ ਵੀ ਡਿਜ਼ਾਈਨਾਂ 'ਚ ਕੋਈ ਕਮੀ ਨਹੀਂ ਹੈਗੀ।
ਚਾਹੇ ਪਿੰਡਾਂ ਵਾਲੇ ਮੁੰਡੇ ਆ, ਚਾਹੇ ਸ਼ਹਿਰਾਂ ਵਾਲੇ ਆ, ਸ਼ੇਰਵਾਨੀਆਂ ਦੇ ਵਿੱਚ ਵੀ ਵੱਡੇ ਫਾਇਦੇ ਆ। ਬਾਈ ਜੀ, ਅੱਠ ਸੌ ਪਚਾਨਵੇਂ ਚ ਕਿਤੇ ਇਦਾਂ ਦੇ ਨਹੀਂ ਦੋ ਹਜ਼ਾਰ ਕੁੜਤੇ ਪਜਾਮੇ ਲੈ ਕੇ ਰੌਲਾ ਪਾਈ ਜਾਂਦੇ, ਉਹ ਚ ਕਿੰਨੀ ਕੁ ਵੈਰਾਈਟੀ ਆ?
ਨਾ ਨਾ ਭਾਜੀ, ਅੱਠ ਸੌ ਪਚਾਨਵੇਂ ਚੈੱਕ ਕਰ ਲਓ, ਆ ਧਾਂਕਾਂ ਲੱਗੀਆਂ ਪਈਆਂ, ਦੋ ਸੌ ਰੁਪਏ ਮੀਟਰ ਦੀ ਬਲੂਬੇਰੀ ਗੀਜ਼ਾ ਕਾਟਨ ਦਾ ਕੱਪੜਾ ਵਾ, ਅਸੀਂ ਦੇਣਾ ਸਿਰਫ ਅੱਠ ਸੌ ਪਚਾਨਵੇਂ ਸਟਿਚ ਕਰਕੇ। ਮਾਲ ਆ ਗਿਆ ਟਰੱਕ ਭਰ ਕੇ। ਹੁਣ ਇੱਕ ਦੋ ਕੁੜਤੇ ਪਜਾਮੇ ਨਾਲ ਗੱਲਾਂ ਨਹੀਂ ਕਰਦੇ, ਤੁਸੀਂ ਦੁਕਾਨ ਤੇ ਆਓ, ਵੈਰਾਈਟੀ ਤੁਹਾਨੂੰ ਬਹੁਤ ਦੇ ਦਾਂਗੇ ਜੀ।
ਆਹ ਦੇਖੋ, ਸ਼ਰਟਾਂ ਚੈੱਕ ਕਰ ਲਓ, ਜਿਹੜੇ ਤੁਸੀਂ ਆਫਿਸ 'ਚ ਕੰਮ ਕਰਦੇ ਹੋ, ਬੈਂਕ 'ਚ ਕੰਮ ਕਰਦੇ ਹੋ, ਦੇਖੋ ਲਾਈਨਿੰਗ ਦੇ ਵਿੱਚ ਲੈ ਲਓ, ਚੈੱਕ 'ਚ ਲੈ ਲਓ, ਪ੍ਰਿੰਟ ਲੈ ਜਾਓ, ਹਰ ਇੱਕ ਤਰ੍ਹਾਂ ਦੀ ਸ਼ਰਟ ਤੁਹਾਨੂੰ ਮਿਲ ਜਾਣੀ ਆ। ਰੇਟ ਪਤਾ ਕੀ ਆ? ਸਾਡੇ ਕੋਲ ਤਿੰਨ ਸਾਢੇ ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ, ਉਦੋਂ ਉੱਪਰਲੀ ਰੇਂਜ ਜਿੱਦਾਂ ਚਾਹੀਦੀ ਆ ਤੁਸੀਂ ਲੈ ਕੇ ਜਾ ਸਕਦੇ ਆ।
ਕੁੜਤਾ ਪਜਾਮਾ ਸਾਡੇ ਕੋਲ ਗੀਜ਼ਾ ਕਾਟਨ ਦਾ ਵੀ ਹੈਗਾ, ਸੀਆਰਾਮ ਰੇਮੰਡ ਦਾ ਵੀ ਹੈਗਾ, ਪਰ ਮਾਰਕੀਟ ਨਾਲੋਂ ਇਹ ਵੀ ਅੱਧੇ ਰੇਟ ਤੇ। ਜਿਹੜਾ ਪੱਚੀ ਸੌ ਤਿੰਨ ਹਜ਼ਾਰ ਦਾ ਕੁੜਤਾ ਪਜਾਮਾ ਸਾਡੇ ਕੋਲ ਪੰਦਰਾਂ ਸੌ ਰੁਪਏ ਦਾ, ਜਿਹੜਾ ਪੰਜ ਪੰਜ ਹਜ਼ਾਰ ਦਾ ਕੁੜਤਾ ਪਜਾਮਾ ਹਜ਼ਾਰ ਬਾਰਾਂ ਸੌ ਦੇ ਵਿੱਚ ਦੁਬਈ ਦੇ ਬੈਸਟ ਕੱਪੜੇ ਦੇ ਦਾਂਗੇ। ਆਹ ਚੈੱਕ ਕਰੋ ਗੀਜ਼ਾ ਕਾਟਨ ਮੁਫਤਲਾਲ ਦੀ, ਬਾਜ਼ਾਰ 'ਚ ਪੰਤਾਲੀ ਸੌ ਦੀ, ਇੱਥੇ ਪੰਦਰਾਂ ਸੌ ਦੀ। ਆਹ ਚੱਕੋ ਜੀ ਪੇਪਰ ਕਾਟਨ ਲੇਲਣ ਵਾਲੀ, ਮਾਰਕੀਟ ਦੇ ਵਿੱਚ ਰੇਟ ਪਤਾ ਕਰ ਲਿਓ, ਚੈਲੰਜ ਕਰਕੇ ਕਹਿੰਦੇ ਆ। ਇਸ Pultighar Chowk 'ਚ ਦੁਕਾਨਾਂ ਛੱਬੀ ਤੋਂ ਸਤਾਈ ਹੈ, ਕੱਲੇ ਰੇਮੰਡ ਦੇ ਬੋਰਡ ਲੱਗੇ ਆ, ਪਰ ਮਾਤੂ ਸ਼੍ਰੀ ਦਸਤਾਰ ਕਿਸੇ ਬ੍ਰਾਂਡ ਦਾ ਨਾਮ ਨਹੀਂ ਲੈਂਦਾ। ਅਸੀਂ ਉਹ ਬ੍ਰਾਂਡ ਦੁਕਾਨਾਂ 'ਤੇ ਰੱਖ ਕੇ ਵੇਚਦੇ ਆ, ਪਰ ਅੱਧ ਰੇਟਾਂ ਦੇ ਵਿੱਚ। ਆਹ ਚੈੱਕ ਕਰੋ ਕਲੱਬ ਇਟਾਲੀਆ ਦੀ ਪੇਪਰ ਕਾਟਨ, ਬਾਜ਼ਾਰ 'ਚ ਛੇ ਸੱਤ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ ਦਿੰਦੇ ਆ, ਵੀ ਐਮ ਐਲ ਏ ਮੰਤਰੀ ਪਾਉਂਦੇ ਆ। ਭਾਜੀ ਹੁਣ ਆਮ ਪਿੰਡਾਂ ਵਾਲੇ, ਸ਼ਹਿਰਾਂ ਵਾਲੇ ਲੋਕ ਵੀ ਪਾਉਣਗੇ, ਸਿਰਫ ਬਾਰਾਂ ਸੌ ਰੁਪਏ ਦਾ ਕੁੜਤਾ ਪਜਾਮਾ ਚੈਲੰਜ ਦੇ ਨਾਲ।
ਆਹ ਦੇਖੋ ਜਿਹੜੇ ਪੱਗਾਂ ਬੰਨਣ ਵਾਲੇ ਸਾਡੇ ਸਰਦਾਰ ਵੀਰ ਆ, ਸਭ ਤੋਂ ਵੱਡਾ ਬ੍ਰਾਂਡ Matu Shree Dastar, ਅਸਲ ਰੰਗ ਸਰਦਾਈ ਦੇ, ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ। ਸਾਡੇ ਕੋਲ ਰੂਬੀਆ ਫੁੱਲ ਵੈਲ ਦੇ ਵਿੱਚ ਆ ਦੇਖੋ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਤੁਸੀਂ ਡਾਰਕ ਲੈ ਜਾਓ, ਲਾਈਟ ਲੈ ਜਾਓ, ਜੇ ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, ਇਸ ਗੱਲ ਦੀ ਗਾਰੰਟੀ ਆ।
ਤਿੰਨ ਮਹੀਨੇ ਦੇ ਅੰਦਰ ਤੁਸੀਂ ਬਦਲ ਕੇ ਨਵੀਂ ਪੱਗ ਲੈ ਕੇ ਜਾ ਸਕਦੇ ਆ। ਜੇ ਆਪਾਂ ਟਾਈਆਂ ਦੀ ਗੱਲ ਕਰ ਲਈਏ, ਦੇਖੋ ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਲੈ ਕੇ ਜਾ ਸਕਦੇ ਆ, ਕੋਟ ਪੈਂਟ ਨਾਲ ਮੈਚ ਕਰ ਲਓ, ਤੁਸੀਂ ਆਪਣੀਆਂ ਦਸਤਾਰਾਂ ਦੇ ਨਾਲ ਮੈਚ ਕਰ ਲਓ, ਮਤਲਬ ਹਰ ਇੱਕ ਚੀਜ਼ ਤੁਹਾਨੂੰ ਟੌਪ ਦੀ ਮਿਲਦੀ ਆ। ਬਾਈ ਜੀ, ਵਾਈਟ ਰੰਗ ਦੇ ਕੁੜਤੇ ਪਜਾਮੇ ਕਿਸੇ ਨੇ ਥੋੜੀ ਜਿਹੀ ਹਾਈ ਕੁਆਲਿਟੀ ਵੀ ਲੈਣੀ ਆ ਨਾ, ਕੋਈ ਲਗਜ਼ਰੀ ਚਾਹੁੰਦਾ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ, ਉਹ ਵੀ ਰੇਂਜ ਹੈਗੀ ਆਪਣੇ ਕੋਲ।
ਦੇਖੋ ਜੀ, ਵਾਈਟ ਦੇ ਵਿੱਚ ਸਾਡੇ ਕੋਲ ਸਾਢੇ ਤਿੰਨ ਸੌ ਤੋਂ ਪਲੱਸ ਵੈਰਾਈਟੀਆਂ, ਚਾਹੇ ਤੁਸੀਂ ਪੇਪਰ ਕਾਟਨ, ਗੀਜ਼ਾ ਕਾਟਨ, ਲੇਲਣ ਤੇ ਮੈਟੀ, ਸਾਰੇ ਤਰ੍ਹਾਂ ਦੀ। ਹੁਣ ਰੰਗਾ ਮੇਚੀ 'ਚ ਗੱਲ ਕਰ ਲਓ, ਰੰਗਾ ਮੇਚੀ ਗੀਜ਼ਾ ਕਾਟਨ ਦੇ ਵਿੱਚ, ਪੇਪਰ ਕਾਟਨ ਤੇ ਸਾਰੀਆਂ ਹੀ ਅਵੇਲੇਬਲ ਆ। ਦੇਖੋ, ਸਿੱਧੀ ਸਾਦੀ ਗੱਲ ਹੈ, ਸਾਢੇ ਤਿੰਨ ਸੌ ਰੁਪਏ ਤੋਂ ਲੈ ਕੇ ਪੰਜ ਹਜ਼ਾਰ ਤੱਕ ਦੇ ਕੁੜਤੇ ਪਜਾਮੇ ਮਾਤੂ ਸ਼੍ਰੀ ਦਸਤਾਰ ਪੁਤਲੀ ਘਰ ਹੈਗੇ ਆ। ਬਸ ਫਰਕ ਇਹ ਆ, ਬਾਜ਼ਾਰ ਨਾਲੋਂ ਤੇ ਸਾਡੇ ਰੇਟ ਦਾ ਬਹੁਤ ਫਰਕ ਹੋਊਗਾ।
ਆ ਦੇਖੋ, ਜਿਹੜੇ ਸਾਡੇ ਪੰਜਾਬ ਪੁਲਿਸ ਦੇ ਵੀਰ ਹੈਗੇ ਆ, ਕੋਈ ਏਐਸਆਈ ਆ, ਐਸਐਚਓ, ਡੀਐਸਪੀ, ਤੁਸੀਂ ਐਸਪੀ, ਐਸਐਸਪੀ, ਆਈਜੀ, ਡੀਜੀਪੀ ਪੰਜਾਬ, ਉਹ ਤੁਹਾਡੀ ਖਾਕੀ ਯੂਨੀਫਾਰਮ ਦੇ ਨਾਲ ਮੈਚ ਕਰਕੇ ਤੁਸੀਂ ਦਸਤਾਰਾਂ ਲੈ ਕੇ ਜਾ ਸਕਦੇ ਆ। ਮਤਲਬ ਪੰਜਾਬ ਪੁਲਿਸ ਦੀ ਯੂਨੀਫਾਰਮ ਦੇ ਅਕੋਰਡਿੰਗ ਵੀ ਤੁਹਾਨੂੰ ਹਰ ਇੱਕ ਚੀਜ਼ ਮਿਲ ਜਾਣੀ ਆ। ਰੇਟ ਇਹਦੇ ਘੱਟ ਆ, ਕੱਪੜੇ ਦੀ ਕੁਆਲਿਟੀ ਵੱਧ ਆ। ਜੇ ਤੁਸੀਂ ਲਾਈਨਿੰਗ ਦਾ ਕੱਪੜਾ ਲੈਣਾ, ਤੁਸੀਂ ਮਹਿੰਗੇ ਸੂਟ ਲੈ ਲੈਂਦੇ ਆ, ਪਰ ਲਾਈਨਿੰਗ ਦਾ ਕੱਪੜਾ ਹਲਕਾ ਹੁੰਦਾ, ਸੂਟ ਵੀ ਖਰਾਬ ਹੁੰਦਾ। ਚਾਲੀ ਰੁਪਏ ਮੀਟਰ ਤੋਂ ਲਾਈਨਿੰਗ ਦਾ ਕੱਪੜਾ ਸ਼ੁਰੂ ਆ। ਰੰਗ ਇਹਦੇ ਵੀ ਪੱਕੇ ਆ। ਸੋ ਤੁਸੀਂ ਕੋਈ ਜਾਣਕਾਰੀ ਲੈਣੀ ਚਾਹੁੰਦੇ ਆ ਤਾਂ ਨੰਬਰ ਸਕਰੀਨ ਤੇ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Putlighar Chowk, Shri Amritsar Sahib.